ਜਿਨ੍ਹਾਂ ਮਾਪਿਆਂ ਦੇ ਬੱਚੇ ਹੋਸਟਲਾਂ ਦੇ ਵਿੱਚ ਰਹਿ ਕੇ ਪੜ੍ਹਦੇ ਨੇ, ਉਹ ਇਸ ਖਬਰ ਨੂੰ ਜ਼ਰਾ ਧਿਆਨ ਨਾਲ ਵੇਖਣ ਕਿ ਤੁਹਾਡੇ ਬੱਚਿਆਂ ਨੂੰ ਹੋਸਟਲ ਦੀ ਮੈਸ ਦੇ ਵਿੱਚ ਸਭ ਕੁਝ ਠੀਕ ਠਾਕ ਮਿਲ ਰਿਹਾ ਹੈ? ਕੀ ਤੁਹਾਡੇ ਬੱਚੇ ਜਿਨ੍ਹਾਂ ਕਮਰਿਆਂ ਦੇ ਵਿੱਚ ਰਹਿੰਦੇ ਨੇ, ਕੀ ਉਹ ਕਮਰੇ ਠੀਕ ਠਾਕ ਨੇ? ਬਹੁਤ ਕੁਝ ਅੱਜ ਇਸ ਐਪੀਸੋਡ ਦੇ ਵਿੱਚ ਦੱਸਾਂਗਾ, ਬਸ ਤੁਸੀਂ ਵੇਖਦੇ ਰਹੋ POSU-NAMA ਚੈਨਲ। POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਅਕਸਰ ਦੂਰ ਦੁਰੇਡੇ ਦੇ ਜਿਹੜੇ ਸਟੂਡੈਂਟਸ ਹੁੰਦੇ ਨੇ, ਉਹ ਆਪਣੇ ਹੋਸਟਲਾਂ ਵਿੱਚ ਰਹਿਣਾ ਜ਼ਿਆਦਾ ਪਸੰਦ ਕਰਦੇ ਨੇ, ਜਾਂ ਉਹਨਾਂ ਦੇ ਮਾਂ-ਬਾਪ ਵੀ ਇਹ ਚਾਹੁੰਦੇ ਨੇ ਕਿ ਬੱਚਿਆਂ ਦੀ ਪੜ੍ਹਾਈ ਖਰਾਬ ਨਾ ਹੋਵੇ, ਇਸ ਕਰਕੇ ਇਹਨਾਂ ਨੂੰ ਹੋਸਟਲ ਦੇ ਵਿੱਚ ਹੀ ਲਗਾ ਦਿੱਤਾ ਜਾਵੇ। ਔਰ ਹੋਸਟਲ ਦੀ ਮੈਸ ਨੂੰ ਕੋਈ ਚੈੱਕ ਨਹੀਂ ਕਰਦਾ। ਕੋਈ ਐਸਾ ਜਿਹਾ ਜ਼ਰੂਰ ਹੋਏਗਾ ਜਿਹੜਾ ਚੈੱਕ ਕਰ ਲਏਗਾ, ਮੈਸ ਨੂੰ ਚੈੱਕ ਕਰੇਗਾ, ਮੈਸ ਦੇ ਖਾਣੇ ਨੂੰ ਚੈੱਕ ਕਰੇਗਾ, ਲੇਕਿਨ ਜ਼ਿਆਦਾ ਕਰਕੇ ਇਹ ਵੇਖਦੇ ਆ ਕਿ ਬਸ ਬੱਚੇ ਨੂੰ ਹੋਸਟਲ ਮਿਲ ਗਿਆ, ਕਮਰਾ ਮਿਲ ਗਿਆ, ਬਸ ਉਸ ਤੋਂ ਬਾਅਦ ਸਾਡੀ ਜ਼ਿੰਮੇਵਾਰੀ ਖਤਮ। ਪਰ ਦੋਸਤੋ, ਮੈਂ ਇੱਥੇ ਇਹ ਦੱਸਣਾ ਚਾਹੁੰਦਾ, ਖਾਸ ਕਰਕੇ ਉਹਨਾਂ ਮਾਪਿਆਂ ਨੂੰ, ਕਿ ਤੁਸੀਂ ਆਪਣੇ ਬੱਚੇ ਦੂਸਰਿਆਂ ਨੂੰ ਜੋ ਸੌਂਪ ਰਹੇ ਹੋ, ਉੱਥੇ ਇਹ ਵੇਖਣ ਦੀ ਕੋਸ਼ਿਸ਼ ਕਰੋ ਕਿ ਤੁਹਾਡੇ ਬੱਚੇ ਸੇਫ ਨੇ, ਕਿ ਤੁਹਾਡੇ ਬੱਚਿਆਂ ਨੂੰ ਜਿਹੜਾ ਤਿੰਨ ਟਾਈਮ ਖਾਣਾ ਪਰੋਸਿਆ ਜਾਂਦਾ ਹੈ, ਕੀ ਉਹ ਠੀਕ ਠਾਕ ਹੈ। ਬਹੁਤ ਸਾਰੀਆਂ ਸੋਸ਼ਲ ਮੀਡੀਆ ਤੇ ਖਬਰਾਂ ਆਉਂਦੀਆਂ ਨੇ ਜਿਨ੍ਹਾਂ ਦੇ ਵਿੱਚ ਸ਼ਰੇਆਮ ਇਹ ਲਿਖਿਆ ਹੁੰਦਾ ਹੈ ਕਿ ਮੈਸ ਦਾ ਖਾਣਾ ਖਾਣ ਨਾਲ ਬੱਚੇ ਬਿਮਾਰ ਹੋ ਗਏ, ਔਰ ਬੱਚੇ ਬਿਮਾਰ ਇੰਨੇ ਕੁ ਜ਼ਿਆਦਾ ਹੋ ਗਏ ਕਿ ਕਈ ਵਾਰ ਬੁਰੀਆਂ ਖਬਰਾਂ ਵੀ ਆ ਜਾਂਦੀਆਂ, ਲੇਕਿਨ ਬਹੁਤ ਵਾਰ ਅੱਛੇ ਖਾਣੇ ਦੀ ਤਾਰੀਫ ਵੀ ਹੁੰਦੀ ਹੈ। ਅਸੀਂ ਇਹ ਨਹੀਂ ਕਹਿੰਦੇ ਕਿ ਹਰ ਹੋਸਟਲ ਦੀ ਮੈਸ ਦੇ ਵਿੱਚ ਤੁਹਾਡੇ ਬੱਚਿਆਂ ਨੂੰ ਖਾਣਾ ਖਰਾਬ ਹੀ ਮਿਲਦਾ ਹੈ। ਬਹੁਤ ਸਾਰੀਆਂ ਕੰਟੀਨ ਅਜਿਹੀਆਂ ਨੇ ਕਿ ਜਿਨ੍ਹਾਂ ਦੇ ਵਿੱਚ ਅੱਛਾ ਖਾਣਾ ਮਿਲਦਾ ਹੈ। ਅਸੀਂ ਖੁਦ, ਮੈਂ ਆਪ ਖੁਦ ਜ਼ਿੰਦਗੀ ਦੇ 8 ਤੋਂ 9 ਸਾਲ ਹੋਸਟਲ ਦੇ ਵਿੱਚ ਰਹੇ ਹਾਂ, ਲੇਕਿਨ ਸਾਨੂੰ ਖਾਣਾ ਬਹੁਤ ਟੌਪ ਦਾ ਮਿਲਦਾ ਸੀ, ਅੱਛਾ ਮਿਲਦਾ ਸੀ, ਸਾਫ਼ ਸੁਥਰਾ ਮਿਲਦਾ ਸੀ। ਲੇਕਿਨ ਉਸ ਵੇਲੇ ਗੱਲ ਸੀ, ਬੱਚੇ ਘੱਟ ਹੋਇਆ ਕਰਦੇ ਸੀ, ਇਸ ਕਰਕੇ ਜ਼ਿਆਦਾ ਕਰਕੇ ਜਿਹੜਾ ਹੈ ਉਸ ਦੀ ਤਵੱਜੋ ਜ਼ਿਆਦਾ ਵਧੀਆ ਖਾਣਾ ਬਣਾਉਣ ਦੇ ਵਿੱਚ ਲੱਗੀ ਰਹਿੰਦੀ ਸੀ। ਹੁਣ ਜਿਸ ਜਿਸ ਤਰ੍ਹਾਂ ਬੱਚਿਆਂ ਦੀ ਗਿਣਤੀ ਵੱਧਦੀ ਜਾਂਦੀ ਹੈ, ਕਿਤੇ ਨਾ ਕਿਤੇ ਅਲਗਰਜੀ ਜਿਹੜੀ ਹੈ ਉਹ ਵੀ ਸਾਹਮਣੇ ਆਉਂਦੀ ਹੈ। ਦੋਸਤੋ, ਸਵਾਲ ਇੱਥੇ ਇਹ ਹੈ ਕਿ ਬੱਚਿਆਂ ਨੂੰ ਕਮਰਾ ਮਿਲ ਗਿਆ, ਹੁਣ ਹਰ ਪਾਸੇ ਇਹੀ ਆਉਂਦਾ ਹੈ ਕਿ ਖਾਣੇ ਦੇ ਵਿੱਚ ਪਰਫੈਕਸ਼ਨ ਜਿਹੜੀ ਹੈ ਉਹ ਬਹੁਤ ਘੱਟ ਨਜ਼ਰ ਆਉਂਦੀ ਹੈ। ਪਰਫੈਕਸ਼ਨ ਵਾਸਤੇ ਵਕਤ ਚਾਹੀਦਾ ਹੈ, ਵਕਤ ਦੇ ਨਾਲ ਨਾਲ ਕੁਝ ਮੈਨ ਪਾਵਰ ਵੀ ਚਾਹੀਦੀ ਹੈ, ਅੱਛਾ ਸਮਾਨ ਚਾਹੀਦਾ ਹੈ, ਹਰ ਰੋਜ਼ ਤਾਜ਼ੀਆਂ ਸਬਜ਼ੀਆਂ ਚਾਹੀਦੀਆਂ ਨੇ, ਔਰ ਮੀਨੂ ਅਲੱਗ ਤਰ੍ਹਾਂ ਦਾ ਹੁੰਦਾ ਹੈ, ਕਈ ਵਾਰ ਮੀਨੂ ਤੋਂ ਅਲੱਗ ਹੀ ਆਪਾਂ ਤੁਰ ਪੈਂਦੇ ਆ। ਸੋ ਇਸ ਕਰਕੇ ਕਿਤੇ ਨਾ ਕਿਤੇ ਸਾਰੀਆਂ ਗੱਲਾਂ ਜਿਹੜੀਆਂ ਨੇ, ਇਹਨਾਂ ਗੱਲਾਂ ਨੂੰ ਵਾਚ ਕਰਨ ਦੀ ਜ਼ਰੂਰਤ ਹੈ। ਆ ਕੁਝ ਦਿਨ ਪਹਿਲਾਂ ਸੋਸ਼ਲ ਮੀਡੀਆ ਤੇ ਬਹੁਤ ਕੁਝ ਵਾਇਰਲ ਹੁੰਦਾ ਸੀ, ਖਾਣੇ ਦੇ ਵਿੱਚੋਂ ਕਈ ਕਈ ਵਾਰੀ ਛਿਪਕਲੀ ਦਾ ਕੋਈ ਬੱਚਾ ਨਿਕਲ ਆਇਆ, ਖਾਣੇ ਦੇ ਵਿੱਚੋਂ ਕਾਕਰੋਚ ਨਿਕਲ ਆਇਆ, ਹੋਰ ਬਹੁਤ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਤੁਸੀਂ ਅਕਸਰ ਸੁਣਦੇ ਹੋ। ਇਹ ਐਪੀਸੋਡ ਕਰਨ ਦਾ ਸਾਡਾ ਮਤਲਬ ਇਹੀ ਹੈ ਦੋਸਤੋ ਕਿ ਕਹਿੰਦੇ ਆ ਕਿ ਦਰਵਾਜ਼ਾ ਖੜਕਾਉਂਦੇ ਰਹਿਣਾ ਚਾਹੀਦਾ ਹੈ, ਅੱਜ ਨਹੀਂ ਕੱਲ੍ਹ ਨਹੀਂ, ਔਰ ਇੱਕ ਨਾ ਇੱਕ ਦਿਨ ਦਰਵਾਜ਼ਾ ਖੁੱਲੇਗਾ ਖੁੱਲੇਗਾ। ਜੇ ਇਸ ਤਰ੍ਹਾਂ ਦੀਆਂ ਅਸੀਂ ਖਬਰਾਂ ਨਾ ਦਿਖਾਵਾਂਗੇ, ਦੇਖੋ ਸਾਨੂੰ ਇੱਧਰ ਇਹ ਪਤਾ ਹੈ ਕਿ ਇਸ ਤਰ੍ਹਾਂ ਦੀਆਂ ਖਬਰਾਂ ਵੱਲ ਜ਼ਿਆਦਾ ਕੋਈ ਤਵੱਜੋ ਨਹੀਂ ਦਿੰਦਾ। ਮਾਰ ਕਾਟ ਬਸ ਇਸ ਤਰ੍ਹਾਂ ਦੀ ਗਾਲੀ ਗਲੋਚ ਹੁੰਦਾ ਰਹੇ, ਉਹਨਾਂ ਖਬਰਾਂ ਵੱਲ ਜ਼ਿਆਦਾ ਧਿਆਨ ਦਿੱਤਾ ਜਾਂਦਾ ਹੈ। POSU-NAMA ਚੈਨਲ ਅਜਿਹਾ ਕੁਝ ਨਹੀਂ ਕਰਦਾ। POSU-NAMA ਚੈਨਲ ਜਨ ਹਿੱਤ ਦੀ ਭਲਾਈ ਵਾਸਤੇ, ਬੱਚਿਆਂ ਦੀ ਬਿਹਤਰੀ ਵਾਸਤੇ ਹੀ ਕੋਈ ਨਿਊਜ਼ ਜਿਹੜੀ ਹੈ ਉਹ ਕਰਦਾ ਹੈ। ਅਦਰਵਾਈਜ਼ ਤੁਹਾਨੂੰ ਪਤਾ ਹੀ ਹੈ ਕਿ ਅੱਜ ਇੰਨੀ ਕੁ ਖਬਰ ਹੁੰਦੀ ਹੈ, ਉਹਦੇ ਗਲਤ ਮਲਤ ਟਾਈਟਲ ਦੇ ਕੇ ਮਤਲਬ ਬਹੁਤ ਕੁਝ ਬਣਾ ਦਿੰਦੇ ਆ। ਮੈਨੂੰ ਦੱਸਣ ਦੀ ਲੋੜ ਨਹੀਂ ਹੈ, ਮੇਰੇ ਤੋਂ ਵੱਧ ਤੁਸੀਂ ਜਾਣਦੇ ਹੋ। ਲੇਕਿਨ ਚੰਗੀਆਂ ਖਬਰਾਂ ਵੱਲ ਤਵੱਜੋ ਕਿਉਂ ਨਹੀਂ ਦਿੰਦੇ? ਇਹ ਬੜਾ ਬੜਾ ਦੁੱਖ ਲੱਗਦਾ ਹੈ ਕਿ ਚੰਗੀਆਂ ਖਬਰਾਂ ਜਿਹੜੀਆਂ ਨੇ ਉਹਨਾਂ ਨੂੰ ਲੋਕ ਬਹੁਤ ਘੱਟ ਦੇਖਦੇ ਨੇ। ਲੇਕਿਨ POSU-NAMA ਚੈਨਲ ਇੱਕ ਅਜਿਹਾ ਚੈਨਲ ਹੈ ਜੋ ਆਪਣੇ ਟਰੈਕ ਤੇ ਚੱਲਿਆ ਜਾ ਰਿਹਾ ਹੈ। ਜਿੰਨੇ ਵੀ ਦੇਖਦੇ ਨੇ ਉਹ ਫੋਨ ਵੀ ਕਰਦੇ ਨੇ। ਇਸ ਤਰ੍ਹਾਂ ਦੀਆਂ ਵੀਡੀਓ ਜਨਹਿਤ ਲਈ ਬਹੁਤ ਜ਼ਰੂਰੀ ਹੈ। ਸਾਨੂੰ ਇਸ ਤਰ੍ਹਾਂ ਦੀਆਂ ਵੀਡੀਓ ਦੇਖ ਕੇ ਵੀ ਚੰਗਾ ਲੱਗਦਾ, ਕੁਝ ਸਿੱਖਿਆ ਵੀ ਮਿਲਦੀ ਹੈ। ਹੁਣ ਇਹ ਜਿਹੜੀ ਵੀਡੀਓ ਹੈ, ਇਹ ਬਾਰ-ਬਾਰ ਇਸ ਤੋਂ ਪਹਿਲਾਂ ਵੀ ਮੈਂ ਕੀਤੀ ਹੈ ਕਿ ਭਾਈ ਤੁਹਾਡੇ ਬੱਚਿਆਂ ਨੂੰ ਚੈੱਕ ਕਰੋ ਕਿ ਮੈਸ ਦੇ ਵਿੱਚ, ਹੋਸਟਲ ਦੀ ਮੈਸ ਦੇ ਵਿੱਚ ਖਾਣਾ ਪ੍ਰੋਪਰ ਮਿਲ ਰਿਹਾ ਹੈ, ਸਾਫ ਸੁਥਰਾ ਮਿਲ ਰਿਹਾ ਹੈ। ਜਿਸ ਜਗ੍ਹਾ ਬੈਠ ਕੇ ਉਹ ਖਾਣਾ ਖਾ ਰਹੇ ਹੈ, ਕੀ ਉਹ ਸਾਫ ਸੁਥਰੀ ਜਗ੍ਹਾ ਹੈ? ਜਿਸ ਟੇਬਲ ਦੇ ਉੱਪਰ ਖਾਣਾ ਪਰੋਸਿਆ ਜਾ ਰਿਹਾ ਹੈ, ਕੀ ਉਹ ਸਾਫ ਸੁਥਰੀ ਹੈ? ਬਰਤਨ ਜਿਹੜੇ ਨੇ ਉਹ ਕਿਸ ਤਰ੍ਹਾਂ ਦੇ ਬਰਤਨ ਨੇ, ਚਿਕਨਾਈ ਵਾਲੇ ਬਰਤਨ ਤਾਂ ਨਹੀਂ ਹੈ? ਔਰ ਜਿਹੜੇ ਲੋਕ ਖਾਣਾ ਪਰੋਸ ਰਹੇ ਨੇ ਉਹਨਾਂ ਦੀ ਡਰੈਸ ਕਿਸ ਤਰ੍ਹਾਂ ਦੀ ਹੈ? ਇਹ ਆਪਾਂ ਬਿਲਕੁਲ ਧਿਆਨ ਨਹੀਂ ਦਿੰਦੇ। ਆਪਾਂ ਰੇਹੜੀਆਂ ਦੇ ਬਣੇ ਹੋਏ ਫਾਸਟ ਫੂਡ ਦੇ ਵਿੱਚ ਵੀ ਧਿਆਨ ਦਿੰਦੇ ਆ ਕਿ ਰੇਹੜੀਆਂ ਦੇ ਵਿੱਚ ਕੀ ਹੁੰਦਾ ਹੈ ਕਿ ਉਹ ਇੱਕ ਪਰਨਾ ਜਿਹਾ ਉਹਨਾਂ ਨੇ ਬੰਨਿਆ ਹੁੰਦਾ ਹੈ। ਜਦੋਂ ਵੀ ਕੋਈ ਗੱਲਬਾਤ ਹੁੰਦੀ ਹੈ, ਪਾਣੀ ਦਾ ਹੱਥ ਲਿਬੜਦਾ ਉਹ ਪਰਨੇ ਦਾ। ਪਰਨੇ ਦੀ ਹਾਲਤ ਦੇਖਿਆ ਕਰੋ ਕਿੰਨੇ ਗੰਦੇ ਨੇ, ਔਰ ਸਾਡੇ ਸਾਹਮਣੇ ਉਸੇ ਪਰਨੇ ਨੂੰ ਥਾਲੀ ਦੇ ਉੱਪਰ ਮਾਰਦੇ ਨੇ ਔਰ ਉਹਦੇ ਵਿੱਚ ਹੀ ਆਪਾਂ ਨੂੰ ਸਾਰਾ ਕੁਝ ਪਾ ਕੇ ਦੇ ਦਿੰਦੇ ਆ ਔਰ ਆਪਾਂ ਆਰਾਮ ਨਾਲ ਚਮਚਿਆਂ ਨਾਲ ਬੈਠ ਕੇ ਖਾਂਦੇ ਆ। ਬੜੇ ਦੁੱਖ ਦੀ ਗੱਲ ਹੈ, ਆਪਾਂ ਅੱਖੀਂ ਵੇਖ ਕੇ ਮੱਖੀ ਨਿਗਲ ਰਹੇ ਆ, ਅੱਖੀਂ ਵੇਖ ਕੇ। ਸੋ ਇਸ ਕਰਕੇ ਕਿਤੇ ਨਾ ਕਿਤੇ ਬਾਈ ਇਹ ਐਪੀਸੋਡ ਜਿਹੜਾ ਹੈ ਇਹ ਬੜਾ ਕਾਰਗਰ ਐਪੀਸੋਡ ਹੈ, ਇਸ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਅੱਜ ਉਹ ਖਾਣਾ ਪਰੋਸਣ ਦੀ ਕਿਸੇ 'ਚ ਹਿੰਮਤ ਨਹੀਂ ਹੈ ਜੋ ਅਸੀਂ ਘਰਾਂ ਦੇ ਵਿੱਚ ਬਣਾ ਕੇ ਖਾਂਦੇ ਹਾਂ। ਮੈਂ ਸੱਚ ਗੱਲ ਕਹਿ ਰਿਹਾ, ਜਿਸ ਜਗ੍ਹਾ ਰਸੋਈਆਂ ਬਣੀਆਂ ਹੁੰਦੀਆਂ ਨੇ ਉਸ ਜਗ੍ਹਾ ਜਾ ਕੇ ਵੇਖਿਆ ਤਾਂ ਕਰੋ ਕਿਸ ਤਰ੍ਹਾਂ ਦੇ ਹਾਲਾਤ ਨੇ। ਸੋ ਇਸ ਕਰਕੇ ਘਰਾਂ ਦੇ ਵਿੱਚ ਬਣਿਆ ਹੋਇਆ ਖਾਣਾ ਜਿਹੜਾ ਹੈ ਉਹ ਲਾਹੇਵੰਦ ਹੈ। ਹੁਣ ਬਹੁਤ ਸਾਰੇ ਲੋਕ ਅੱਜ ਕੱਲ੍ਹ ਟਿਫਨਾਂ ਦਾ ਕੰਮ ਸ਼ੁਰੂ ਕੀਤਾ ਹੈ। ਚਲੋ, ਉਸ ਤੇ ਵੀ ਮੈਂ ਐਪੀਸੋਡ ਕਰਾਂਗਾ ਕਿ ਟਿਫਨ ਲਵਾਓ, ਠੀਕ ਹੈ ਬਈ, ਤੁਹਾਡੀ ਆਪਣੀ ਮਰਜ਼ੀ ਹੈ, ਔਰ ਟਿਫਨ ਕਿੰਨਾ ਕੁ ਕਾਰਗਰ ਹੈ ਉਸ ਦੇ ਬਾਰੇ ਮੈਂ ਦੱਸਾਂਗਾ ਤੁਹਾਨੂੰ ਫਿਰ ਕਦੇ ਐਪੀਸੋਡ ਦੇ ਵਿੱਚ। ਫਿਲਹਾਲ ਤੁਹਾਡੇ ਬੱਚੇ ਜਿਹੜੇ ਹੋਸਟਲਾਂ 'ਚ ਪੜ੍ਹਦੇ ਨੇ, ਹੋਸਟਲਾਂ ਦੀ ਮੈਸ ਦੇ ਵਿੱਚ ਬਣਿਆ ਹੋਇਆ ਖਾਣਾ ਕਿਸ ਤਰ੍ਹਾਂ ਦਾ ਖਾਂਦੇ ਨੇ ਔਰ ਪਰੋਸਣ ਵਾਲੇ ਕਿਸ ਤਰ੍ਹਾਂ ਨੇ, ਜਿਸ ਜਗ੍ਹਾ ਬੈਠ ਕੇ ਖਾਂਦੇ ਨੇ ਉਹ ਕਿਸ ਤਰ੍ਹਾਂ ਦੇ, ਬਰਤਨ ਕਿਸ ਤਰ੍ਹਾਂ ਦੇ ਨੇ, ਇਹ ਸਾਰਾ ਕੁਝ ਤੁਹਾਨੂੰ ਦੇਖਣ ਦੀ ਲੋੜ ਹੈ। ਨਹੀਂ ਤਾਂ ਤੁਹਾਡੇ ਬੱਚਿਆਂ ਦੀ ਜਿਹੜੀ ਸਿਹਤ ਹੈ ਉਹ ਖਰਾਬ ਹੋਏਗੀ। ਤੁਸੀਂ ਦੇਖਦੇ ਆ ਕਿ ਕਈਆਂ ਨੂੰ ਰੋਟੀ ਖਾਣ ਤੋਂ ਬਾਅਦ ਦਸਤ ਲੱਗ ਜਾਂਦੇ ਆ, ਉਲਟੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ, ਉਸ ਨੂੰ ਕਿਸੇ ਨੂੰ ਮਾਫਿਕ ਨਹੀਂ ਲੱਗਦਾ ਹੋਸਟਲ ਦੀ ਮੈਸ ਦਾ ਖਾਣਾ। ਲੇਕਿਨ ਦੋਸਤੋ, ਇਹਨਾਂ ਚੀਜ਼ਾਂ ਵੱਲ ਧਿਆਨ ਦੇਣਾ ਬਹੁਤ ਜ਼ਰੂਰੀ ਹੈ। ਆਪਾਂ ਆਪਣੇ ਬੱਚਿਆਂ ਨੂੰ ਦੂਜਿਆਂ ਦੇ ਹਵਾਲੇ ਛੱਡਦੇ ਹਾਂ, ਲੇਕਿਨ ਆਪਾਂ ਉਹਨਾਂ ਵੱਲ ਕਿੰਨਾ ਕੁ ਧਿਆਨ ਦਿੰਦੇ ਹਾਂ? ਇਸ ਐਪੀਸੋਡ ਨੂੰ ਸ਼ੇਅਰ ਕਰ ਦਿਓ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। POSU-NAMA ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਜੁੜੇ ਰਹੋ POSU-NAMA ਚੈਨਲ ਦੇ ਨਾਲ।